ਗੁਰਾਇਆ ਦੇ ਵਾਰਡ ਨੰਬਰ ਛੇ ਗੁਰੂ ਬਾਜ਼ਾਰ ਵਿਖੇ ਅੱਜ ਸਵੇਰੇ VEG PARLOR ਨਾਮਕ ਫਾਸਟ ਫੂਡ ਦੀ ਦੁਕਾਨ ਤੇ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਨਾਲ ਦੁਕਾਨਦਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਮਨੀ ਨੇ ਦੱਸਿਆ ਕਿ ਸਵੇਰੇ ਅੱਠ ਵਜੇ ਤੋਂ ਬਾਅਦ ਅਚਾਨਕ ਉਹਨਾਂ ਦੀ ਦੁਕਾਨ ਅੰਦਰੋਂ ਧੂੰਆਂ ਨਿਕਲਣ ਲੱਗ ਪਿਆ, ਜਿਸ ਦਾ ਪਤਾ ਜਦੋਂ ਲੱਗਾ ਤਾਂ ਬਾਜ਼ਾਰ ਵਾਲਿਆਂ ਨੇ ਇਸ ਦੀ ਜਾਣਕਾਰੀ ਵਾਰਡ ਕੌਂਸਲਰ ਪ੍ਰੋਫੈਸਰ ਰਿਸ਼ੂ ਨੂੰ ਦਿੱਤੀ, ਜਿਨ੍ਹਾਂ ਵੱਲੋਂ ਫੌਰੀ ਤੌਰ ਤੇ ਫਾਇਰ ਬ੍ਰਿਗੇਡ ਫਿਲੌਰ ਨੂੰ ਸੂਚਨਾ ਦਿੰਦੇ ਹੋਏ ਗੱਡੀ ਨੂੰ ਮੰਗਵਾਇਆ। ਉਸ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੇ ਆਪਣੇ ਪੱਧਰ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਦੇਖਦੇ-ਦੇਖਦੇ ਇੰਨੀ ਫੈਲ ਗਈ ਕਿ ਫਾਇਰ ਬ੍ਰਿਗੇਡ ਦੀ ਮਦਦ ਨਾਲ ਹੀ ਅੱਗ ਨੂੰ ਬੁਝਾਇਆ ਗਿਆ। ਪਰ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਦੁਕਾਨ ਉੱਪਰ ਬਣੀ ਕਿਚਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਗਨੀਮਤ ਇਹ ਰਹੀ ਕਿ ਕਿਚਨ ਵਿੱਚ ਲੱਗੇ ਗੈਸ ਸਿਲੰਡਰ ਦਾ ਬਚਾਅ ਹੋ ਗਿਆ। ਅੰਦਰ ਤਿੰਨ ਗੈਸ ਸਿਲੰਡਰ ਪਏ ਸਨ, ਜਦਕਿ ਇੱਕ ਗੈਸ ਸਿਲੰਡਰ ਹੇਠਾਂ ਦੁਕਾਨ ਅੰਦਰ ਪਿਆ ਸੀ। ਵਾਰਡ ਕੌਂਸਲਰ ਪ੍ਰੋਫੈਸਰ ਰਿਸ਼ੂ ਨੇ ਇਸ ਹਾਦਸੇ ਤੇ ਦੁਕਾਨਦਾਰ ਨਾਲ ਹਮਦਰਦੀ ਪ੍ਰਗਟ ਕੀਤੀ ਹੈ। ਉਨ੍ਹਾਂ ਕਿਹਾ ਕਿ ਅੱਜ ਫਾਇਰ ਬ੍ਰਿਗੇਡ ਦੀ ਕਮੀ ਸ਼ਹਿਰ ਵਾਸੀਆਂ ਨੂੰ ਬਹੁਤ ਖਲੀ ਹੈ, ਕਿਉਂਕਿ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਗੁਰਾਇਆ ਸ਼ਹਿਰ ਲਈ ਅਲਾਟ ਹੋਈ ਹੈ, ਜਿਸ ਦਾ ਖਰਚਾ ਨਗਰ ਕੌਂਸਲ ਗੁਰਾਇਆ ਵੱਲੋਂ ਦਿੱਤਾ ਜਾ ਰਿਹਾ ਹੈ, ਪਰ ਗੱਡੀ ਫਿਲੌਰ ਫਾਇਰ ਸਟੇਸ਼ਨ ਵਿੱਚ ਖੜ੍ਹੀ ਹੋਣ ਕਰਕੇ ਗੱਡੀ ਗੁਰਾਇਆ ਵਿੱਚ ਆਉਣ ਨੂੰ ਟਾਈਮ ਲੱਗ ਗਿਆ। ਜੇਕਰ ਗੱਡੀ ਟਾਈਮ ਨਾਲ ਪਹੁੰਚ ਜਾਂਦੀ ਤਾਂ ਇਸ ਅੱਗ ਤੇ ਫੌਰੀ ਤੌਰ ਤੇ ਕਾਬੂ ਪਾਇਆ ਜਾ ਸਕਦਾ ਸੀ। ਉਨ੍ਹਾਂ ਕਿਹਾ ਕਿ ਉਹ ਹਾਊਸ ਵਿੱਚ ਇਸ ਗੱਲ ਨੂੰ ਜ਼ਰੂਰ ਚੁੱਕਣਗੇ ਤੇ ਪੂਰੇ ਹਾਊਸ ਦੇ ਨਾਲ-ਨਾਲ ਨਗਰ ਕੌਂਸਲ ਦੇ ਪ੍ਰਧਾਨ ਜੀ ਪਾਸੋਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਗੁਰਾਇਆ ਵਿੱਚ ਖੜ੍ਹੀ ਕਰਨ ਦੇ ਜ਼ੋਰਦਾਰ ਮੰਗ ਕਰਨਗੇ।
ਇਹਦਾ ਫੋਨ ਆਇਆ ਸੀ ਭਾਜੀ ਤੇ ਸਾਢੇ ਕੁ ਅੱਠ ਵਜੇ ਆਇਆ ਸੀ ਫੋਨ, ਤੇ ਪਹਿਲਾਂ ਡੈਡੀ ਹੁਣੀ ਆਏ ਸੀ, ਉਦੋਂ ਸੈੱਟ ਸੀ ਸਭ ਕੁਛ ਅੱਠ ਕੁ ਵਜੇ, ਤੇ ਮੁੰਡੇ ਵੀ ਸਮਾਂ ਲੰਘ ਕੇ ਗਿਆ ਦੁਕਾਨ ਵਾਲਾ, ਉਹ ਵੀ ਦੱਸਦੇ ਕਿ ਤੇ ਇੱਕਦਮ ਹੀ ਪਤਾ ਲੱਗਾ ਵੀ ਅੱਗ ਲੱਗੀ ਆ।
ਹੂੰ
ਈਵਨ ਅਸੀਂ ਬੰਦ ਕਰਕੇ ਜਾਈਦੇ ਸਾਰੇ ਸੁੱਚ ਵਗੈਰਾ, ਤੇ ਪਤਾ ਨਹੀਂ ਕੋਈ ਸ਼ਾਰਟ ਸਰਕਟ ਹੋਇਆ ਪਿੱਛੋਂ, ਕੀ ਹੋਇਆ ਹਿਸਾਬ ਦਾ ਪਤਾ ਨਹੀਂ ਲੱਗਾ।
ਹੂੰ ਹੂੰ
ਤੇ ਤੇ ਪਰ ਜਿਹੜਾ ਮੇਨ ਚੀਜ਼ ਹੈ, ਜਿੱਦਾਂ ਹੁਣ ਅੱਧਾ ਪੌਣਾ ਘੰਟਾ ਅੱਗ ਲੱਗੀ ਰਹੀ।
ਹਲੇ ਕਾਰਨ ਦਾ ਪਤਾ ਨਹੀਂ ਲੱਗਾ।
ਆਪਣੇ ਗੁਰਾਇਆ 'ਚ ਇੱਥੇ ਉਹ ਫੈਸਿਲਿਟੀ ਹੈ ਨਹੀਂ, ਜੇ ਉਹੀ ਦਸ ਪੰਦਰਾਂ ਮਿੰਟ ਪਹੁੰਚ ਜਾਂਦੀ ਐਂਬੂਲੈਂਸ ਵਗੈਰਾ ਤਾਂ ਉਹ ਬਚਾਅ ਹੋ ਜਾਣਾ ਸੀਗਾ।
ਫਾਇਰ ਬ੍ਰਿਗੇਡ। ਹੂੰ
ਹਾਂਜੀ ਹਾਂਜੀ, ਫਾਇਰ ਬ੍ਰਿਗੇਡ, ਸੋਰੀ।
ਹੂੰ
ਤੇ ਸਾਰਾ ਉਹਦੇ ਕਰਕੇ ਜ਼ਿਆਦਾ ਹੋ ਗਿਆ ਨੁਕਸਾਨ ਹੁਣ।
ਹਾਂ, ਕਾਫੀ ਹੁਣ ਅੱਗ ਦੀ ਲਪਟਾਂ ਕਾਫੀ ਵਧੀਆ ਹੈ। ਉੱਪਰ ਸਾਰੀ ਇੱਕ ਕਿਚਨ ਹੈ ਤੁਹਾਡੀ?
ਉੱਪਰ ਕਿਚਨ ਆ ਭਾਜੀ, ਉੱਪਰ ਕਿਚਨ ਆ, ਉੱਪਰ ਕਿਚਨ 'ਚ ਅੱਗ ਪਈ ਆ, ਕਿਉਂਕਿ ਪਹਿਲਾਂ ਵੀ ਹੋ ਗਿਆ ਦਸ ਬਾਰਾਂ ਸਾਲ ਹੋ ਗਏ, ਪਹਿਲਾਂ ਨਹੀਂ ਕਦੀ ਇੱਦਾਂ ਦਾ ਕੋਈ ਇੰਸੀਡੈਂਟ ਹੋਇਆ।
ਕਿਚਨ 'ਚ ਅੱਗ ਪਈ ਹੈ ਇਹ। ਹੂੰ
ਸਾਰਾ ਬੰਦ ਬੁੰਦ ਕਰਕੇ ਜਾਈਦਾ ਸਾਨੂੰ ਤਾਂ।
ਮੇਨ ਸਪਲਾਈ ਬੰਦ ਸੀਗੀ?
ਮੇਨ ਸਪਲਾਈ ਬੰਦ ਸੀ ਭਾਜੀ।
ਪਰ ਅ, ਫਿਰ ਕਾਰਨ ਕੀ ਰਿਹਾ ਹੋਊਗਾ? ਸ਼ਾਰਟ ਸਰਕਟ ਤਾਂ ਹੋਇਆ ਨਹੀਂ ਹੋਣਾ ਜੇ ਸਪਲਾਈ ਬੰਦ ਹੈ।
ਇੱਕ ਅੱਧਾ ਸੁੱਚ ਤਾਂ ਹੈਗਾ ਸੀ ਜਿਹੜਾ ਔਨ ਹੋਊਗਾ, ਸਾਰਾ ਨਹੀਂ ਕਹਿ ਸਕਦੇ, ਪਰ ਜਿਹੜੇ ਮੇਨ ਜਿਹੜੇ ਵੱਡੇ ਵਾਲੇ ਸੁੱਚ ਆ ਉਹ ਬੰਦ ਸੀਗੇ।
ਹੂੰ ਨੁਕਸਾਨ ਹੋ ਗਿਆ। ਕਿਚਨ ਸਾਰੇ ਇਹ ਉੱਪਰ ਕਿਚਨ ਹੈ ਤੁਹਾਡੀ ਸਾਰੀ?
ਹਾਂਜੀ ਹਾਂਜੀ, ਕਿਚਨ ਵੀ ਭਾਜੀ ਈਵਨ ਸਾਰੀ ਸਟੀਲ ਦੀ ਆ, ਇੱਦਾਂ ਲੱਕੜ ਦਾ ਨਹੀਂ ਕੋਈ ਉੱਪਰ ਕੰਮ ਕਰਾਇਆ ਹੋਇਆ, ਇਸੇ ਕਰਕੇ ਉਹਦੀ ਚਿਮਨੀਆਂ ਵਗੈਰਾ ਦੇਖੇ।
ਹੂੰ ਹਾਂ ਹਾਂ
ਤੇ ਇੱਧਰਲਾ ਪਾਸਾ ਵੀ ਦੇਖਿਆ, ਇੱਧਰਲਾ ਬਚਾਅ ਹੋ ਗਿਆ ਹੋਇਆ ਤੇ ਦੇਖੋ ਜੀ ਬਾਕੀ।
ਹੂੰ ਕਿੰਨੀਆਂ ਸ਼ਾਪਸ ਇਹ? ਦੋ ਸ਼ਾਪਸ ਹੈਗੇ।
ਦੋ ਆ ਭਾਜੀ।
ਉੱਪਰ ਉੱਪਰਲੇ ਪੋਰਸ਼ਨ 'ਚ ਇਹ ਅੱਗ ਪਈ ਹੋ, ਨੀਚੇ ਤਾਂ ਨਹੀਂ ਆਈ ਅੱਗ? ਨੀਚੇ ਸ਼ਟਰ ਤੁਸੀਂ ਹੁਣ ਚੱਕਿਆ ਸੀ?
ਨੀਚੇ ਬਚਾਅ ਲੱਗਦਾ, ਦੇਖਿਆ ਹੀ ਥੋੜ੍ਹਾ ਦੇਖਿਆ ਹੀ, ਨੀਚੇ ਬਚਾਅ ਲੱਗਦਾ ਆ।
ਇਹ ਦੇਖਦੇ ਹਾਂ ਕਿ ਫਾਇਰ ਬ੍ਰਿਗੇਡ ਜਿਹੜੀ ਅਹ, ਗੁਰਾਇਆ ਨੂੰ ਉੱਥੇ ਗੱਡੀ ਮਿਲੀ ਹੋਈ ਹੈ, ਜੇ ਇੱਥੇ ਖੜੀ ਹੁੰਦੀ, ਟਾਈਮ ਨਾਲ ਆ ਜਾਂਦੀ ਤਾਂ ਅਹ, ਹੂੰ
ਬਹੁਤ ਬਚਾਅ ਹੋ ਜਾਣਾ ਸੀ ਭਾਜੀ। ਹਲੇ ਤਾਂ ਕੋਈ ਸਮਝ ਨਹੀਂ ਲੱਗਦੀ ਵੀ ਨੁਕਸਾਨ ਕਿੰਨਾ ਹੋਇਆ, ਕਿੰਨਾ ਨਹੀਂ, ਨਹੀਂ ਪਤਾ ਲੱਗਦਾ।
ਇਹ ਬਾਅਦ 'ਚ ਹਲੇ ਪਤਾ ਲੱਗਣਾ, ਹਲੇ ਤਾਂ ਕਿਉਂਕਿ
ਇਹ ਦੇਖੋ ਕਿੰਨੇ ਬੰਦੇ, ਕੰਮ ਵੀ ਸਾਡਾ ਜਾਂਦਾ ਲੱਗਣਾ ਹੈ ਤੇ ਹੋਰ ਵੀ ਕਾਫੀ ਨੁਕਸਾਨ ਹੋਣਾ ਹਲੇ ਤਾਂ ਬਹੁਤ ਜ਼ਿਆਦਾ, ਹੌਲੀ ਹੌਲੀ ਪਤਾ ਲੱਗਣਾ।
ਹੂੰ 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 ਹਾਂ,
ਰਾਮ ਰਾਮ ਜੀ। ਅੱਜ ਜੋ ਸਵੇਰੇ ਮੰਦਭਾਗਾ ਹਾਦਸਾ ਹੋਇਆ ਵਾਰਡ ਨੰਬਰ ਛੇ ਦੇ ਵਿੱਚ, ਗੁਰੂ ਬਾਜ਼ਾਰ ਦੇ ਵਿੱਚ VEG PARLOR ਸ਼ਾਪ, ਜਿਹੜੀ ਫਾਸਟ ਫੂਡ ਦੀ ਮੰਨੀ ਪਰਮੰਨੀ ਸ਼ਾਪ ਹੈ, ਉੱਥੇ ਭਾਰੀ ਅੱਗ ਦੇ ਨਾਲ ਬਹੁਤ ਨੁਕਸਾਨ ਪਹੁੰਚਿਆ। ਅਸੀਂ ਅ, ਨੁਕਸਾਨ ਇੰਨਾ ਜ਼ਿਆਦਾ ਹੋਇਆ ਕਿ ਉਹਨਾਂ ਦਾ ਕਾਫੀ ਲਾਸ ਹੋ ਗਿਆ, ਅਨਬੀਅਰੇਬਲ ਲਾਸ ਹੋ ਗਿਆ। ਪ੍ਰੋਬਲਮ ਆਈ, ਦੇਖੋ, ਪ੍ਰੋਬਲਮ ਇਹ ਵੀ ਆਈ ਕਿ ਆਪਣੇ ਕੋਲ ਇੱਥੇ ਨੀਡ ਜਿਹੜੀ ਸੀਗੀ, ਫਾਇਰ ਬ੍ਰਿਗੇਡ ਦੀ ਨੀਡ ਸੀਗੀ, ਬਟ ਫਾਇਰ ਬ੍ਰਿਗੇਡ ਇੱਥੇ ਨਾ ਹੁੰਦੇ ਹੋਏ ਫਿਲੌਰੋਂ ਸਾਨੂੰ ਕਰਵਾਉਣੀ ਪਈ। ਫਿਲੌਰ ਪਹੁੰਚਦੇ ਟਾਈਮ ਵੀ ਲੱਗਾ, ਬਟ ਮੈਨੂੰ ਪਤਾ ਲੱਗਾ ਕਿ ਇਹ ਨਗਰ ਕੌਂਸਲ ਦੇ ਅੰਡਰ ਹੀ ਫਾਇਰ ਬ੍ਰਿਗੇਡ ਉੱਥੇ ਖੜੀ ਹੋਈ ਹੈ ਫਿਲੌਰ ਦੇ ਵਿੱਚ, ਬਟ ਇਹ ਗੁਰਾਇਆਂ ਦੀ ਨੀਡ ਹੈ। ਜੇ ਇੱਦਾਂ ਦੇ ਹਾਦਸੇ ਹੋਣ ਤੇ ਸਾਨੂੰ ਫਾਇਰ ਬ੍ਰਿਗੇਡ ਦਾ ਫਾਇਦਾ ਵੀ ਨਾ ਹੋਵੇ ਤੇ ਪਹੁੰਚਣ ਟਾਈਮ ਸਿਰ ਨੀਡ ਵੀ ਨਾ ਪਹੁੰਚੇ, ਤੇ ਫਿਰ ਉਹਦਾ ਕੋਈ ਫਾਇਦਾ ਨਹੀਂ। ਤੇ ਅਸੀਂ ਹਰ ਤਰੀਕੇ ਦੇ ਨਾਲ ਅ, ਭਾਜੀ ਉਹਨਾਂ ਨਾਲ ਖੜੇ ਹਾਂ। ਜੇ ਕਿਸੇ ਦੀ ਹੈਲਪ ਦੀ ਲੋੜ ਪਊਗੀ, ਅਸੀਂ ਨਾਲ ਖੜੇ ਹੋਵਾਂਗੇ। ਬਟ ਮੈਂ ਇਹੀ ਪ੍ਰਧਾਨ ਜੀ ਕੋਲੋਂ ਵੀ ਮੰਗ ਕਰਦੀ ਹਾਂ, ਨਗਰ ਕੌਂਸਲ ਨੂੰ ਵੀ ਇਸ ਗੱਲ ਦਾ ਅ, ਅਸੀਂ ਮੀਟਿੰਗ ਦੇ ਵਿੱਚ ਇਸ ਗੱਲ ਦਾ ਮੁੱਦਾ ਕਰਾਂਗੇ ਕਿ ਫਾਇਰ ਬ੍ਰਿਗੇਡ ਜਿਹੜੀ ਉੱਥੇ ਖੜੀ ਹੈ, ਉਹ ਆਪਣੀ ਇੱਥੇ ਆਪਣੀ ਨੀ- ਆਪਣੀਆਂ ਜਿਹੜੀਆਂ ਪਲਾਨਸ ਨੂੰ ਪੂਰਾ ਕਰਕੇ ਇੱਥੇ ਹੀ ਖੜੀ ਕਰਵਾਈ ਜਾਵੇ, ਤਾਂ ਜੋ ਅੱਗੇ ਇੱਦਾਂ ਦਾ ਨੁਕਸਾਨ ਕਿਸੇ ਨੂੰ ਨਾ ਝੱਲਣਾ ਪਵੇ, ਔਰ it's unbearable loss for the business.
ਬਚਾਅ ਹੋ ਸਕਦਾ।
ਨੁਕਸਾਨ ਤੋਂ ਬਚਾਅ ਹੋ ਸਕਦਾ ਸੀ। ਮਨੀਸ਼ ਜੀ, ਤੁਹਾਨੂੰ ਯਾਦ ਹੋਣਾ ਜਦੋਂ ਇੱਕ ਵਾਰੀ ਜੀਟੀ ਰੋਡ ਤੇ ਟਰੱਕ ਨੂੰ ਅੱਗ ਲੱਗੀ ਸੀ, ਅਸੀਂ ਉਦੋਂ ਕੌਂਸਲ ਦੇ ਵਿੱਚ ਸੀਗੇ, ਉਦੋਂ ਵੀ ਅਸੀਂ ਇਹ ਮੁੱਦਾ ਬਹੁਤ ਚੱਕਿਆ ਸੀਗਾ ਵੀ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਲਿਆਉਣੀ ਚਾਹੀਦੀ ਹੈ।
ਹੂੰ
ਪਰ ਪਤਾ ਨਹੀਂ ਕੀ ਚੱਕਰ ਹੈਗਾ ਆ ਵੀ ਜਾਂ ਤਾਂ ਤੁਸੀਂ ਰਾਜਨੀਤੀ ਪਾਰਟੀਆਂ ਆਪਣਾ ਅਹ, ਫਾਇਦਾ ਦੇਖਦੀਆਂ ਹੈਗੀਆਂ, ਔਰ ਅਸੀਂ ਤਾਂ ਸਾਡੀ ਤਾਂ ਸ਼ਹਿਰ ਵੱਲੋਂ ਇਹੀ ਅਪੀਲ ਹੈ ਕਿ ਇੱਕ ਗੱਡੀ ਨੂੰ ਇੱਥੇ ਪਰਮਾਨੈਂਟ ਖੜਾ ਕੀਤਾ ਜਾਵੇ ਔਰ ਦੋ ਬੰਦੇ ਉੱਥੇ ਨਾਲ ਜ਼ਰੂਰ ਹੋਣ, ਤਾਂ ਜੋ ਇੱਦਾਂ ਦੀਆਂ ਕੱਲ੍ਹ ਨੂੰ ਅਣਸੁਖਾਵੀਂ ਜੇ ਘਟਨਾ ਹੁੰਦੀ ਹੈ ਤਾਂ ਜਲਦੀ ਤੋਂ ਜਲਦੀ ਫਾਇਰ ਬ੍ਰਿਗੇਡ ਉੱਥੇ ਪਹੁੰਚ ਕੇ ਉਹ ਅਣਸੁਖਾਵੀਂ ਘਟਨਾ 'ਤੇ ਕਾਬੂ ਪਾਇਆ ਜਾ ਸਕੇ।
ਹੂੰ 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 ਹਾਂ
ਔਰ ਸਾਡੀ ਇਹੀ ਬੇਨਤੀ ਆ ਵੀ ਔਰ ਅਪੀਲ ਵੀ ਹੈਗੀ ਆ ਵੀ ਬਾਜ਼ਾਰ ਵਾਲਿਆਂ ਦਾ ਵੀ ਸੋਚਿਆ ਜਾਵੇ ਔਰ ਜਿਹੜੇ ਦੁਕਾਨਦਾਰ ਹੈਗੇ, ਕਿਉਂਕਿ ਅੱਜ ਤੁਸੀਂ ਦੇਖੋ ਵੀ ਬੜਾ ਪਿੰਡ ਰੋਡ ਜਿੰਨਾ ਵੀ ਹੈਗਾ, ਇਹ ਹੰਗਰੀ ਪੁਆਇੰਟ ਹੋ ਗਿਆ ਜਾਂ ਸਾਰੇ ਫਾਸਟ ਫੂਡ ਦੀ ਮਾਰਕੀਟ ਹੋ ਗਈ ਆ, ਔਰ ਜਿੰਨੇ ਖਾਣ ਪੀਣ ਵਾਲੇ ਆ ਸਾਰੇ ਇਸੀ ਰੋਡ ਤੇ ਹੀ ਹੈਗੇ ਆ।
ਹਾਂਜੀ, ਸਾਰੇ ਫਾਸਟ ਫੂਡ ਦੇ ਜਿੰਨੇ ਵੀ ਹੈਗੇ ਆ ਇੱਥੇ ਹੀ ਆ। ਹੂੰ ਹੂੰ
ਔਰ ਅੱਜ ਸਾਡੇ ਸ਼ਹਿਰ ਨੂੰ ਜ਼ਰੂਰਤ ਆ ਫਾਇਰ ਬ੍ਰਿਗੇਡ ਦੀ, ਔਰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ, ਔਰ ਤੁਸੀਂ ਵੀ ਨਗਰ ਕੌਂਸਲ ਜੇ ਇਹ ਆਵਾਜ਼ ਚੱਕੋ ਕਿ ਆਪਾਂ ਇੱਕ ਗੱਡੀ ਨੂੰ ਉੱਥੇ ਪਰਮਾਨੈਂਟ ਖੜਾ ਕਰੀਏ।
ਹੂੰ ਹੂੰ ਕਿਉਂਕਿ ਤੁਹਾਨੂੰ ਪਤਾ ਪੰਕਜ ਜੀ, ਤੁਸੀਂ ਅਹ, ਪਿਛਲੇ ਟਰਮ ਦੇ ਵਿੱਚ ਅਹ, ਤੁਹਾਡੇ ਮਿਸੇਜ ਵੀ ਹੋਇਆ ਸੀ ਫਾਇਰ ਬ੍ਰਿਗੇਡ, ਕਿਉਂਕਿ ਇੱਕ ਮਾਨਚੈਸਟਰ ਆਫ ਪੰਜਾਬ ਕਿਹਾ ਜਾਂਦਾ ਹੈ, ਸਨਅਤੀ ਸ਼ਹਿਰ ਹੈ ਸਾਡਾ, ਇੰਡਸਟਰੀ ਕਾਫੀ ਹੈ।
ਬਿਲਕੁਲ।
ਤੇ ਗੱਡੀ ਜਿਹੜੀ ਹੈ ਅਲਾਟ ਹੋਈ ਹੈ ਜਿਹੜਾ ਨਗਰ ਕੌਂਸਲ ਗੁਰਾਇਆ ਹੈ ਉਹਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੁਣ ਇਸ ਵਾਰੀ ਜਿਹੜਾ ਇਹ ਵਾਰਡ ਜਿਹੜਾ ਸਾਡੇ ਵਾਰਡ ਦੇ ਵਿੱਚ ਹੀ ਪੈ ਜਾਂਦਾ, ਮੇਰੇ ਵਾਈਫ ਇੱਥੋਂ ਕਾਉਂਸਲਰ ਹੈ, ਛੇ ਨੰਬਰ ਵਾਰਡ ਪੈ ਜਾਂਦਾ।
ਹਾਂਜੀ, ਬਾਈ।
ਤੇ ਇਹ ਨਗਰ ਕੌਂਸਲ ਨੂੰ ਇੱਕ ਗੱਡੀ ਇੱਥੇ ਅਲਾਟ ਹੋਈ ਹੈ ਆਲਰੇਡੀ, ਜਿਹਦਾ ਖਰਚਾ ਜਿਹੜਾ ਹੈ ਨਗਰ ਕੌਂਸਲ ਗੁਰਾਇਆ ਪੇ ਕਰ ਰਹੀ ਹੈ, ਜਿੰਨਾ ਵੀ ਖਰਚਾ ਇਹਨਾਂ ਦਾ ਆ ਰਿਹਾ ਅੱਧਾ ਹੋ ਰਿਹਾ, ਪਰ ਗੱਡੀ ਇੱਥੇ ਨਹੀਂ ਖੜਦੀ। ਜੇ ਹੁਣ ਇਹ ਗੱਡੀ ਜਿਵੇਂ ਮਨੀ ਨੇ ਵੀ ਆਪਣਾ ਜ਼ਰੂਰ ਨਾਰਾਜ਼ਗੀ ਉਹਦੀ ਜਾਇਜ਼ ਹੈ ਕਿਤੇ ਨਾ ਕਿਤੇ, ਜੇ ਗੱਡੀ ਇੱਥੋਂ ਨਗਰ ਕੌਂਸਲ ਖੜੀ ਹੁੰਦੀ ਪੰਜਾਂ ਮਿੰਟਾਂ ਦੇ ਵਿੱਚ ਗੱਡੀ ਆ ਜਾਣੀ ਸੀ, ਤੇ ਜਿਹੜਾ ਨੁਕਸਾਨ ਇੰਨਾ ਹੋਇਆ ਅੱਧਾ ਪੌਣਾ ਘੰਟੇ ਬਾਅਦ ਗੱਡੀ ਇੱਥੇ ਪਹੁੰਚੀ ਹੈ, ਉਹ ਪੰਜਾਂ ਮਿੰਟਾਂ 'ਚ ਅੱਗ ਅੱਗ ਤੇ ਕਾਬੂ ਪਾਇਆ ਜਾ ਸਕਦਾ ਸੀ।
ਹਾਂਜੀ, ਸਾਡੀ ਉਦੋਂ ਵੀ ਗੱਲ ਹੋਈ ਸੀਗੀ ਜਦੋਂ ਉੱਥੇ ਹਾਈਵੇ ਦੇ ਉੱਤੇ ਤੁਹਾਨੂੰ ਪਤਾ ਵੀ, ਤਾਂ ਉਦੋਂ ਇਹ ਕਹਿੰਦਾ ਸੀ ਸਾਡੇ ਕੋਲ ਉਸ ਚੀਜ਼ ਦਾ ਇਕਵਿਪਮੈਂਟ ਨਹੀਂ ਹੈਗੇ ਔਰ ਅਸੀਂ ਜਲਦੀ ਹੀ ਨਗਰ ਕੌਂਸਲ ਦੇ ਵਿੱਚੋਂ ਜਲਦੀ ਤੋਂ ਜਲਦੀ ਅਰੇਂਜ ਕਰਕੇ ਇੱਕ ਗੱਡੀ ਪਰਮਾਨੈਂਟ ਇੱਥੇ ਫਿਕਸ ਕਰਾਂਗੇ। ਔਰ ਮੇਰੇ ਖਿਆਲ 'ਚ ਹੁਣ ਤੁਹਾਡੇ ਥਰੂ ਮੈਨੂੰ ਪਤਾ ਲੱਗਾ ਵੀ ਸਮਰਸੀਬਲ ਬਾਹਰ ਲਗਾ ਲਿਆ ਹੋਇਆ ਉਹਨਾਂ ਨੇ, ਸ਼ਾਇਦ ਉਹ ਇਸ ਚੀਜ਼ ਦੀ ਤਿਆਰੀ ਕਰਦੇ ਵੀ ਪਏ ਆ ਵੀ ਇੱਕ ਗੱਡੀ ਇੱਥੇ ਪੱਕੀ ਫਿਕਸ ਹੋ ਜਾਵੇ ਤਾਂ ਜੋ ਕੱਲ੍ਹ ਨੂੰ ਕੋਈ ਸ਼ਹਿਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ ਤਾਂ ਉੱਥੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾ ਸਕੇ।
ਹੂੰ ਹਾਂਜੀ ਹਾਂਜੀ ਹੂੰ ਹੂੰ ਕਿਉਂਕਿ ਦੇਖੋ ਜਦੋਂ ਹੁਣ ਪਰਾਲੀ ਦਾ ਮੁੱਦਾ ਹੈਗਾ, ਅੱਗ ਲੱਗਦੀ ਆ ਜਾਂ ਦੀਵਾਲੀ ਦਾ ਸੀਜ਼ਨ ਹੁੰਦਾ, ਦੀਵਾਲੀ ਹੁੰਦੀ ਆ, ਉਦੋਂ ਇੱਕ ਗੱਡੀ ਨਗਰ ਕੌਂਸਲ ਦੇ ਬਾਹਰ ਪਰਮਾਨੈਂਟ ਖੜੀ ਹੁੰਦੀ ਹੈ।
ਬਿਲਕੁਲ ਜੀ।
ਪਰ ਇੱਥੇ ਜੇ ਹੁਣ ਗੱਡੀ ਇੱਥੇ ਦੀ ਅਲਾਟ ਹੋਈ ਹੈ ਤਾਂ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਗੱਡੀ ਇੱਥੇ ਖੜਨੀ ਚਾਹੀਦੀ ਹੈ?
ਨਹੀਂ, ਬਿਲਕੁਲ ਇਸ ਚੀਜ਼ ਦਾ ਬਿਲਕੁਲ ਮੁੱਦਾ ਚੱਕਿਆ ਜਾਊਗਾ ਵੀ ਇੱਕ ਜਿਹੜੀ ਗੱਡੀ ਗੁਰਾਇਆ ਸ਼ਹਿਰ ਨੂੰ ਅਲਾਟ ਹੋਈ ਆ ਉਹ ਇੱਥੇ ਕਿਉਂ ਨਹੀਂ ਖੜੀ ਹੋਈ।
ਹੂੰ ਜੇ ਖਰਚਾ ਅਸੀਂ ਦੇ ਰਹੇ ਹਾਂ, ਕੌਂਸਲ ਦੇ ਰਹੀ ਹੈ, ਨਗਰ ਕੌਂਸਲ ਗੁਰਾਇਆ ਦੇ ਰਹੀ ਹੈ।
ਬਿਲਕੁਲ ਬਿਲਕੁਲ, ਜਦ ਖਰਚਾ ਵੀ ਦੇ ਰਹੀ ਹੈ, ਕੌਂਸਲ ਦੇ ਰਹੀ ਆ, ਚਲੋ ਆਪਾਂ ਉਹ ਜਲਦੀ ਤੋਂ ਜਲਦੀ ਨਗਰ ਕੌਂਸਲ ਦੇ ਜਿੰਨੇ ਵੀ ਇਕਵਿਪਮੈਂਟ ਚਾਹੀਦੇ ਹੁੰਦੇ ਆ ਫਾਇਰ ਬ੍ਰਿਗੇਡ ਦੇ ਲਈ, ਉਹਨੂੰ ਜਲਦੀ ਤੋਂ ਜਲਦੀ ਆਪਾਂ ਅਪਗ੍ਰੇਡ ਕਰਾਈਏ।
ਹੂੰ ਹੂੰ
ਇਹ ਤਾਂ ਆਪਾਂ ਸਾਰੇ ਹੁਣ ਕਿਉਂਕਿ ਬੰਦਾ ਡਾਈ ਡਾਈ ਕੇ ਤੁਰਨਾ ਸਿੱਖਦਾ ਆ ਔਰ ਦੋ ਜਿਹੜੀਆਂ
ਬਿਲਕੁਲ, ਕਿਉਂਕਿ ਸਮਰਸੀਬਲ ਹੋ ਗਏ, ਜਿਹੜੇ ਪਾਣੀ ਕਹਿੰਦੇ ਸੀ ਕਿ ਭਰਨ 'ਚ ਗੱਡੀ ਭਰਨ 'ਚ ਕਮੀ ਆਉਂਦੀ ਹੈ, ਉਹ ਕਮੀ ਜ਼ਰੂਰ ਪੂਰੀ ਕੀਤੀ ਗਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਔਰ ਆਪਾਂ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਵੀ ਇਹੀ ਅਪੀਲ ਕਰਾਂਗੇ ਵੀ ਜਲਦੀ ਤੋਂ ਜਲਦੀ ਇੱਕ ਪੱਕੀ ਸ਼ੈੱਡ ਬਣਾ ਕੇ ਨਗਰ ਕੌਂਸਲ ਦੇ ਬਾਹਰ ਉੱਥੇ ਗੱਡੀ ਖੜੀ ਕਰਨ ਦਾ ਅਰੇਂਜਮੈਂਟ ਕੀਤਾ ਜਾਵੇ ਤਾਂ ਜੋ ਸਾਡੇ ਸ਼ਹਿਰ ਨੂੰ ਵੀ ਇਹ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਇਸ਼ੂ ਹੋਈ ਉਹ ਆ ਉਹ ਉੱਥੇ ਖੜੀ ਹੋ ਸਕੇ।
ਪ੍ਰਬੰਧ। ਹਾਂ ਹਾਂ ਹਾਂਜੀ ਹਾਂ, ਜੇ ਖਰਚਾ ਅਸੀਂ ਦਿੰਦੇ ਹਾਂ ਤਾਂ ਸਾਨੂੰ ਉਹ ਫੈਸਿਲਿਟੀ ਮਿਲਣੀ ਚਾਹੀਦੀ ਹੈ, ਕਿਉਂਕਿ ਹੁਣ ਜੇ ਇਹ ਗੱਡੀ ਟਾਈਮ ਨਾਲ ਇੱਥੇ ਆਈ ਹੁੰਦੀ ਕਿਤੇ ਨਾ ਕਿਤੇ ਇਹ ਜੋ ਨੁਕਸਾਨ ਉਹਦਾ ਹੋ ਗਿਆ ਹੈ, ਕਿਉਂਕਿ ਸਾਡਾ ਭਰਾ ਆ ਇਹ ਤੇ ਅਸੀਂ ਵੀ ਉਹਦਾ ਸਮਝਦੇ ਹਾਂ ਨੁਕਸਾਨ ਜ਼ਰੂਰ ਹੋਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਇਹ ਗੱਡੀ ਹੁਣ ਟਾਈਮ ਨਾਲ ਆਈ ਹੁੰਦੀ ਇਹ ਨੁਕਸਾਨ ਹੁੰਦਾ।
ਜੇ ਅਸੀਂ ਇਹ ਅਸੀਂ ਇਹ ਕਹਿੰਦੇ ਆ ਜੇ ਪੰਦਰਾਂ ਵੀਹ ਮਿੰਟ ਗੱਡੀ ਹੋਰ ਲੇਟ ਹੋ ਜਾਂਦੀ, ਸ਼ਾਇਦ ਆਲੇ ਦੁਆਲੇ ਦੀਆਂ ਦੁਕਾਨਾਂ ਨੂੰ ਵੀ ਭਾਰੀ ਨੁਕਸਾਨ ਹੋ ਜਾਂਦਾ, ਕਿਉਂਕਿ ਮੇਰੀ ਦੁਕਾਨ ਵੀ ਬਿਲਕੁਲ ਨਾਲ ਹੀ ਪੈਂਦੀ ਹੈ।
ਆਲੇ ਦੁਆਲੇ ਕਿਉਂਕਿ ਪਿੱਛੇ ਰਿਹਾਇਸ਼ ਹੈ ਤੁਹਾਡੀ, ਸ਼ੌਪਸ ਹੈ, ਹਾਂ ਸੇਕ ਕਿਉਂਕਿ ਕਾਫੀ ਪੈਂਦਾ ਇਹਦਾ। ਬਿਲਕੁਲ ਨਾਲ ਫਿਰ ਕੱਪੜੇ ਦੀ ਦੁਕਾਨਾਂ ਨਾਲ, ਬੈਕ ਸਾਈਡ ਤੇ ਰਿਹਾਇਸ਼ ਹੈ, ਘਰ ਹੈ, ਨਾਲ ਰਹਿੰਦੇ ਆ ਲੋਕ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ। ਹਾਂ, ਤਾਂ ਸਾਡੀ ਇਹੀ ਅਪੀਲ ਹੈ ਜੀ ਹੁਣ ਨਗਰ ਕੌਂਸਲ ਦੇ ਪ੍ਰਧਾਨ ਨੂੰ, ਸਾਡੇ ਜਿਹੜੇ ਵੀ ਇੰਚਾਰਜ ਹੈਗੇ ਆ, ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉੱਦਾਂ ਤਾਂ ਉਹ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ ਪਏ ਸ਼ਹਿਰ ਦੇ ਵਿੱਚ, ਪਰ ਸਾਡੀ ਹੁਣ ਉਹਨਾਂ ਨੂੰ ਇੱਕ ਇਹ ਵੀ ਬੇਨਤੀ ਹੈ ਵੀ ਇਹ ਵੀ ਇੱਕ ਪਰਮਾਨੈਂਟ ਇੱਥੇ ਸੋਲੂਸ਼ਨ ਕੀਤਾ ਜਾਵੇ, ਫਾਇਰ ਬ੍ਰਿਗੇਡ ਗੱਡੀ ਪੱਕੀ ਇੱਥੇ ਖੜੀ ਕੀਤੀ ਜਾਵੇ।
ਹੂੰ।